ਸਰ, ਅਫੀਮ ਬਰਾਮਦ ਹੋਈ ਹੈ, ਕਿਸ ਤਰ੍ਹਾਂ ਦਾ ਰੈਕਟ ਰਿਹਾ ਔਰ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਔਰ ਕਿੰਨੀ ਕੁਆਂਟੀਟੀ ਹੈਗੀ ਹੈ?
ਇੱਦਾਂ ਜੀ, ਕੱਲ੍ਹ ਸਾਡੀ ਸੀ ਆਈ ਏ ਦੀ ਟੀਮ ਜਿਹੜੇ ਸਿਵਲ ਲਾਈਨ ਦੇ ਏਰੀਏ 'ਚ ਗਸ਼ਤ ਕਰ ਰਹੀ ਸੀ, ਅਹ ਤਾਂ ਉਹਨਾਂ ਨੂੰ ਇੱਕ ਸਫਲਤਾ ਮਿਲੀ। ਉਹਨਾਂ ਨੇ ਦੋ ਜਿਹੜੇ ਵਿਅਕਤੀ ਹੈਗੇ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਆ, ਉਹਨਾਂ ਨੂੰ ਕਾਰ ਸੀ ਉਹਦੇ ਤੇ ਐਪਰੀਹੈਂਡ ਕੀਤਾ। ਜਦੋਂ ਚੈੱਕ ਕੀਤਾ, ਉਹਨਾਂ ਨੂੰ ਇੱਕ ਕਿੱਲੋ ਅਫੀਮ ਹੈ ਅਹ ਉਹ ਜਿਹੜੀ ਅਹ, ਅਹ, ਮਿਲੀ ਹੈ, ਜਿਸ ਦੇ ਚੱਲਦੇ ਅਸੀਂ ਫਿਰ ਦੋ ਵਿਅਕਤੀਆਂ ਦੇ ਖਿਲਾਫ ਅਹ, ਥਾਣਾ ਸਿਵਲ ਲਾਈਨ 'ਚ ਵਿੱਚ ਐਨ ਡੀ ਪੀ ਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ।
ਸਰ, ਕੀ ਪਿਛੋਕੜ ਕੀ ਰਿਹਾ ਇਹਨਾਂ ਦਾ ਫਿਲਹਾਲ?
ਇਹ ਜੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਤੇ ਬਾਕੀ ਇਹਨਾਂ ਦਾ ਹੁਣ ਅਸੀਂ ਹੋਰ ਪਤਾ ਕਰ ਰਹੇ ਹਾਂ ਕਿ ਇਹ ਹੋਰ ਕਿਸੇ ਕੇਸ 'ਚ ਤਾਂ ਨਹੀਂ ਇਨਵੋਲਵਡ ਹੈਗੇ ਜਾਂ ਕੀ, ਬਾਕੀ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ।
ਪਹਿਲਾਂ ਇਹਨਾਂ ਤੇ ਹੈ ਕੋਈ ਬਾਕੀ ਦਾ?
ਸਰ, ਅੱਗੇ ਕਿੱਥੇ ਦੇਣੀ ਸੀ, ਕੋਈ ਪਤਾ ਲੱਗੇ?
ਨਹੀਂ, ਹਾਲੇ ਤਾਈਂ ਜੋ ਇਹਨਾਂ ਤੋਂ ਸਾਨੂੰ ਪਤਾ ਲੱਗਾ ਹਾਲੇ ਤਾਈਂ ਤੇ ਕੋਈ ਨਹੀਂ, ਬਟ ਸਟਿਲ ਅਸੀਂ ਥਾਣੇ ਨਾਲ ਜਿਹੜਾ ਹੈਗਾ ਉੱਥੇ ਦੇ ਸੰਬੰਧਿਤ ਥਾਣੇ ਨਾਲ ਟਾਈ ਅਪ ਕਰਕੇ ਫਿਰ ਪਤਾ ਕਰਾਂਗੇ ਕਿ ਹੈ ਕਿ ਨਹੀਂ।
ਸਰ, ਕਿੱਥੋਂ ਲਏ ਸੀ, ਦੇਣੀ ਕਿੱਥੇ ਸੀ, ਕੋਈ ਲੱਗਿਆ ਪਤਾ?
ਇਹ ਆਪਣੇ ਇੱਥੇ ਫ- ਜਾਣੀ ਕਿ ਬਠਿੰਡੇ ਦੇਣੀ ਸੀ, ਲੈ ਕੇ ਫਿਰੋਜ਼ਪੁਰੋਂ ਆਏ ਸੀ।